ਕਿੱਥੇ ਜਾਣਾ ਸੀ ਤੈਨੂੰ ਅਸੀਂ ਮਲੇਰ ਕੋਟ ਨੂੰ ਤੇ ਹੁਣ ਕਿੰਨੀ ਪਰੇਸ਼ਾਨੀ ਹੋ ਰਹੀ ਹੈ ਅਭੀ ਪਰੇਸ਼ਾਨੀ ਆ 1 ਘੰਟਾ ਹੋ ਗਿਆ ਵੇਟ ਕਰਦੇ ਆ ਬੱਸਾਂ ਦੇ ਹੁਣ ਦੇਖਦੇ ਆ ਅੱਗੇ ਸਟ੍ਰਾਈਕ ਚੱਲ ਰਿਹਾ ਇੱਥੇ ਫਾਸਟ ਸਟੈਂਡ ਬੰਦ ਰੱਖਿਆ ਨੇ ਬੰਦ ਹੋਇਆ ਕਿਉਂਕੀ ਮੰਗ ਕਰਦੇ ਨੇ ਸਰਵਿਸ ਚਲਾਉਣ ਤਾਂ ਕਿ ਅਸੀਂ ਪਹੁੰਚ ਜਾਈਏ ਟਾਈਮ ਨਾਲ ਘਰਾਂ ਨੂੰ ਹੋਰ ਬਾਕੀ ਹੋਰ ਕੰਮਕਾਰ ਵੀ ਹੁੰਦੇ ਨੇ ਕੀ ਨਾਮ ਮੈਂ ਦੇਖਦਾ ਕਿੱਥੇ ਜਾ ਰਹੇ ਸੀ ਮਾਹੂ ਜਾਣਾ ਜੀ ਇਹ ਬੱਸ ਮਿਲ ਰਹੀ ਹੁਣ ਨਹੀਂ ਜੀ ਬੱਸ ਨਹੀਂ ਜੀ ਧਰਮੀ ਤੋਂ ਬਹੁਤ ਜਿਆਦਾ ਹੈ ਕਿੰਨੀ ਪਰੇਸ਼ਾਨੀ ਹੋ ਰਹੀ ਹੈ ਬਹੁਤ ਜਿਆਦਾ ਪਰੇਸ਼ਾਨੀ ਹੈ ਜੀ ਕਿੰਨੀ ਕਿੰਨੀ ਦਿਨ ਹੋ ਗਈ ਬੱਸਾਂ ਕਿੰਨੇ ਦਿਨ ਤੁਹਾਨੂੰ 2 ਘੰਟੇ ਹੋ ਚਲੇ ਆ ਜੀ ਬੈਠਾ ਨੂੰ ਪਲਾਂਦਰ ਸੇ ਹੁਣ ਅੰਦਰੋਂ ਕਹਿੰਦੇ ਬਾਹਰ ਜਾਓ ਰੋਡ ਦੇ ਉੱਪਰ ਪੁਲ ਦੇ ਉੱਪਰ ਹੁਣ ਉੱਥੇ ਜਾ ਰਹੇ ਹਾਂ ਕੀ ਮੰਗ ਕਰਦੇ ਹਾਂ ਮੰਗ ਇਹ ਆ ਵੀ ਟਾਈਮ ਸਿਰ ਬੱਸਾਂ ਚੱਲ ਰਹੀਆਂ ਚਾਹੀਦੀਆਂ ਨੇ ਗਰਮੀ ਦੇ ਹਿਸਾਬ ਨਾਲ ਦੇ ਗਰਮੀ ਬਹੁਤ ਪੈ ਰਹੀ ਹੈ ਪੁਲ ਤੇ ਕਿਉਂ ਭੇਜ ਰਹੇ ਹੋ ਤੁਹਾਨੂੰ ਪੁਲ ਤੇ ਇਹ ਬੱਸਾਂ ਬਾਹਰ ਮਿਲਦੀਆਂ ਪਈਆਂ ਹੀ ਉਹ ਕਹਿੰਦੇ ਮੋਟਾ ਬਦਲ ਵੀ ਬੱਸ ਮਿਲ ਜੂਗੀ ਤੁਹਾਨੂੰ ਕੋਈ ਪਤਾ ਨਹੀਂ ਜੀ ਉੱਥੇ ਜਾ ਕੇ ਪਤਾ ਲੱਗੂਗਾ। ਬੱਸਾਂ ਬੰਦ ਰੱਖਿਆ ਇਹਨਾਂ ਨੇ। ਬੱਸਾਂ ਬੰਦ ਹੈ ਜੀ। ਕੀ ਨਾਮ ਹੈ? ਸੰਦਰ কুমার ਜੀ। ਕੀ ਹੋਇਆ? ਬੱਸਾਂ ਅੱਜ ਬੰਦ ਰੱਖਿਆ ਤੁਸੀਂ ਕੌਣ ਹੋ? ਸਰ ਮੈਂ ਕਨੈਕਟਰ ਆਂ ਹੀ ਪੰਜਾਬ ਰੋਡ ਫਰੋਇਪੜੀਪੂ ਦਾ। ਆਪਾਂ ਫਾਈਲ ਕਾਤੇ ਚੱਲ ਕੇ ਆਉਣੇ ਆ ਚੰਡੀਗੜ੍ਹ ਗੱਡੀ ਜਾਂਦੀ ਹੈ। ਆਪਣੇ ਨਾਲ ਨਾ ਫਰੋਇਪੁਰ ਤੋਂ ਬਰੇਲੀ ਦੀਆਂ ਸਵਾਰੀਆਂ ਬੈਠੀਆਂ ਸੀ। ਵਿਚਾਰੇ ਪ੍ਰਦੇਸੀ ਬੰਦੇ ਸੀ। ਉਹ ਕਹਿੰਦੇ ਵੀ ਸਾਨੂੰ ਨਾ ਅੱਗੇ ਲੁਧਿਆਣੇ ਤੋਂ ਅੱਗੇ ਨਾ ਬਰੇਲੀ ਦੀ ਬੱਸ ਪਤਾ ਕਰ ਦੇ। ਅਸੀਂ ਜਦੋਂ ਲੁਧਿਆਣੇ ਪਹੁੰਚੇ ਲੁਧਿਆਣੇ ਦੇ ਗੇਟ ਤੇ ਸਵਾਰੀਆਂ ਉਤਰੀਆਂ ਜੋ ਹੀ ਸਵਾਰੀਆਂ ਉਤਰੀਆਂ ਮੈਂ ਉਤਰਿਆ ਮੈਂ ਕਿਹਾ ਤੁਹਾਨੂੰ ਪੁੱਛ ਕੇ ਦੱਸ ਦਿੰਨੀ ਪਰ ਵਿਚਾਰੇ ਬੰਦੇ ਉਹਨਾਂ ਨੂੰ ਪਤਾ ਨਹੀਂ ਸੀਗਾ ਕਿ ਤੁਹਾਨੂੰ ਪੁੱਛ ਕੇ ਪਤਾ ਕਰਕੇ ਦੱਸ ਦਿੰਨੀ ਆ ਕਿ ਕਿਹੜੀ ਗੱਡੀ ਜਾਣੀ ਹੈ ਇੰਨੇ ਨੂੰ ਉਤਰਦਿਆਂ ਸਾਰੀ ਉੱਥੇ ਬਾਹਰ ਪ੍ਰਾਈਵੇਟ ਗੱਡੀਆਂ ਲੱਗਦੀਆਂ ਉਹਨਾਂ ਦੇ ਕੋਲ ਦੇ ਆ ਗਏ ਪ੍ਰਾਈਵੇਟ ਉਹ ਪ੍ਰਾਈਵੇਟ ਬੱਸ ਵਾਲੇ ਉਹ ਮਾੜਾ ਚੰਗਾ ਬੋਲਣ ਲੱਗੇ ਮੈਂ ਕਿਹਾ ਵੀ ਤੁਸੀਂ ਮਤਲਬ ਇਹਨਾਂ ਨੇ ਪਰਦੇਸੀ ਬੰਦੇ ਇਹਨਾਂ ਨੇ ਜਾਣਾ ਅੱਗੇ ਆ ਤੇ ਉਹ ਜ਼ਬਰਦਸਤੀ ਕਰਨ ਲੱਗੇ ਉਹ ਇਹਨਾਂ ਨੂੰ ਮੇਰਾ ਬਾਜੂ ਫੜ ਲੇ ਮੈਂ ਕਿਹਾ ਵੀ ਮੇਰਾ ਬਾਜੂ ਨਾ ਪਕੜ ਉਸ ਗਿਆਠ 10 ਜਣੇ ਉਹਨਾਂ ਨੇ ਮੈਨੂੰ ਇਹਨੂੰ ਫੜ ਕੇ ਕੁੱਟਣਾ ਮਾਰਨਾ ਸ਼ੁਰੂ ਕਰਤਾ ਮੇਰੇ ਸੱਟ ਮਤਲਬ ਕਾਫੀ ਜਣੇ ਸੀਗੇ ਉਹ ਮੇਰੇ ਸੱਟ ਵੀ ਮਾਰ ਕੇ ਦੇਖੋ ਤੁਹਾਡੇ ਸਾਹਮਣੇ ਲੱਗੀ ਵੀ ਆਈ ਤੇ ਮਤਲਬ ਉਹਨਾਂ ਨੇ ਕਾਫੀ ਨੁਕਸਾਨ ਕੀਤਾ ਕਰਿਆ ਫੇਰ ਤਾਂ ਕੋਈ ਕਾਰਵਾਈ ਨਹੀਂ ਹੋਈ ਸਵੇਰ ਸਵੇਰ ਦੇ ਬੈਠੇ ਆ ਥਾਣੇ ਰਾਤ ਦੇ ਹੀ ਬੈਠੇ ਆ ਜੀ ਜਦੋਂ ਸੱਟ ਲੱਗੀ ਉਦੋਂ ਦੇ ਹੀ ਆ ਕੇ ਰਿਪੋਰਟ ਦਰਜ ਕਰਾਈ ਹੈ ਹਾਈ ਤੱਕ ਕੋਈ ਕਾਰਵਾਈ ਨਹੀਂ ਬਸ ਸਾਨੂੰ ਇਹ ਕਹਿ ਰਹੇ ਬਸ ਅਸੀਂ ਕਰ ਰਹੇ ਹਾਂ ਜੀ ਅਸੀਂ ਕਰ ਰਹੇ ਹਾਂ ਜੀ ਕੋਈ ਬਸ ਸਟੈਂਡ ਬੰਦ ਰੱਖਿਆ ਹਾਂਜੀ ਰੋਸ਼ ਵਜੋਂ ਬਸ ਸਟੈਂਡ ਬੰਦ ਕੀਤਾ ਲੁਧਿਆਣਾ ਡਿੱਪੂ ਦਾ ਬਸ ਸਟ ਕੀ ਮੰਗ ਕਰਦੇ ਹੋ ਅਸੀਂ ਮੰਗ ਕਰਦੇ ਜਿਹੜਾ ਸਾਡੀ ਸਾਡੇ ਤੇ ਮਤਲਬ ਸਰਟੀਫਿਕੇਟ ਮਾਰੀ ਆ ਜਾਂ ਸਾਡਾ ਕੋਈ ਲਾਅਸ ਨੁਕਸਾਨ ਜਿਹੜਾ ਸਾਨੂੰ ਹਿਸਾਬ ਦਿੱਤਾ ਜਾਵੇ ਜਿਹੜੀ ਵੀ ਬੰਦੀ ਕਾਰਵਾਈ ਕਾਨੂੰਨੀ ਕਾਰਵਾਈ ਕੀਤੀ ਜਾਵੇ ਕੀ ਨਾਮ ਹੈ ਮੇਰਾ ਨਾਮ ਸ਼ਮਸ਼ੇਰ ਸਿੰਘ ਸੂਬਾ ਜਰਨਲ ਸਕੱਤਰ ਪੰਜਾਬ ਰੋਡਵੇ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਪੰਜਾਬ ਸਰਾਂਜੀ ਬੱਸ ਸਟੈਂਡ ਬੰਦ ਕੀਤਾ ਘਰ ਬਿਲਕੁਲ ਸਾਡੀਆਂ ਪੰਜਾਬ ਰੋਡਵੇ ਪਨਬਸ ਪੀਆਰਟੀਸੀ ਦੀਆਂ ਬੱਸਾਂ ਜਿਹੜੀਆਂ ਵੱਖ-ਵੱਖ ਸੂਬਿਆਂ ਨੂੰ ਵੀ ਚਲਦੀਆਂ ਤੇ ਵੱਖ-ਵੱਖ ਸ਼ਹਿਰਾਂ ਨੂੰ ਵੀ ਚਲਦੀਆਂ ਉਹ ਲਗਾਤਾਰ ਆਪਣੀ ਵੱਖ-ਵੱਖ ਸਟੇਸ਼ਨਾਂ ਤੋਂ ਸਰਵਿਸ ਦਿੰਦੀਆਂ ਆ ਰਹੀਆਂ ਸੋ ਕੱਲ ਦੀ ਗੱਲ ਹੈ ਕਿ ਸਾਡੀ ਫਿਰੋਜ਼ਪੁਰ ਡੀਪੂ ਦੀ ਬੱਸ ਜਿਹੜੀ ਫਾਜ਼ਲਕਾ ਤੋਂ ਚੰਡੀਗੜ੍ਹ ਜਾ ਰਹੀ ਸੀ ਜਿਹਦਾ ਲੁਧਿਆਣੇ ਤੋਂ ਲਾਸਟ ਟਾਈਮ ਬੰਦਾ ਵਾ ਉਹ ਜਦੋਂ ਲੁਧਿਆਣੇ ਆਈ ਆ ਕੋਈ ਵਾਰਾਂ ਪਿੱਛੋਂ ਕੋਈ ਸਵਾਰੀ ਆ ਜਾਂਦੀ ਆ ਕਿ ਅਸੀਂ ਯਾਰ ਯੂਪੀ ਦੇ ਵਿੱਚ ਜਾਣਾ ਆਪਾਂ ਨੂੰ ਵੀ ਪਤਾ ਵੀ ਕਈ ਸਟੇਟਾਂ ਤੋਂ ਬੱਸਾਂ ਨਹੀਂ ਚੱਲਦੀਆਂ ਤੇ ਉਹਨੂੰ ਕਨੈਕਟਰ ਨੇ ਬਿਠਾ ਕੇ ਲੈ ਜਾਂਦਾ ਵੀ ਲੁਧਿਆਣੇ ਤੋਂ ਤੁਹਾਨੂੰ ਬੱਸ ਮਿਲ ਜੂਗੀ ਤੁਸੀਂ ਲੁਧਿਆਣੇ ਆ ਜਾਓ ਜਦੋਂ ਬੱਸ ਸਟੈਂਡ ਦੇ ਵਿੱਚ ਆਇਆ ਤੇ ਬੱਸ ਨਹੀਂ ਸੀ ਹੈਗੀ ਲੁਧਿਆਣੇ ਦੀ ਤੇ ਉਹਨੇ ਬਾਹਰ ਉਹਨੂੰ ਕਹਿ ਦਿੱਤਾ ਕਿ ਕੋਈ ਨਾ ਕੋਈ ਜਿਹੜੀ ਬਾਹਰੋਂ ਸਾਧਨ ਦਾ ਜਾਂ ਰੇਲਵੇ ਸਟੇਸ਼ਨ ਤੋਂ ਆਟੋ ਲੈ ਕੇ ਚੱਲੇ ਜੋ ਉੱਥੋਂ ਤੁਹਾਨੂੰ ਜਿਹੜੀ ਸਿੱਧੀ ਸਰਵਿਸ ਮਿਲ ਜੂਗੀ ਪਰ ਜਿਹੜੇ ਬਾਹਰ ਪ੍ਰਾਈਵੇਟ ਕਰਿੰਦੇ ਖੜੇ ਹੁੰਦੇ ਟਰਾਂਸਪੋਰਟ ਮਾਫੀਆ ਦੇ ਉਹਨਾਂ ਨੇ ਉਹਨੂੰ ਰੋਕ ਕੇ ਕਿਹਾ ਵੀ ਇਹ ਅਸੀਂ ਸਵਾਰੀਆਂ ਲੈ ਕੇ ਜਾਣੀਆਂ ਕਿਉਂਕਿ ਉਹ ਮਨਮਰਜ਼ੀ ਦਾ ਪੈਸਾ ਲੈਂਦੇ ਆਂ ਔਰ ਪ੍ਰਾਈਵੇਟ ਬੱਸਾਂ ਤੇ ਲੈ ਕੇ ਜਾਂਦੇ ਆਂ ਤੇ ਉਹਨੇ ਕਿਹਾ ਵੀ ਮੈਂ ਇਹਨਾਂ ਨੂੰ ਰੇਲਵੇ ਦਾ ਜਾਂ ਕੋਈ ਉਹੋ ਜਿਹੀ ਬੱਸ ਜਿਹੜੀ ਸਿੱਧੀ ਜਾਊਗੀ ਉੱਥੇ ਬਿਠਾਉਣਾ ਵਾ ਪਰ ਉਹਨਾਂ ਨਾਲ ਬਹਿਸਬਾਜੀ ਹੋਈ ਤੇ ਉਹਨਾਂ ਨੇ 8-10 ਬੰਦਿਆਂ ਨੇ ਜਿਹੜਾ ਰਲ ਕੇ ਸਾਡੇ ਕਨੈਕਟਰ ਸਾਥੀ ਦੀ ਕੁੱਟਮਾਰ ਕੀਤੀ ਆ ਜਿਹਦਾ ਅਸੀਂ ਤੁਰੰਤ ਜਿਹੜਾ ਮਾਮਲਾ ਪੁਲਿਸ ਦੇ ਧਿਆਨ ਚ ਲਿਆਂਦਾ ਚੌਂਕੀ ਦੇ ਚ ਜਿਹਦੇ ਦੌਰਾਨ ਸਾਡਾ ਟਾਈਮ ਵੀ ਮਿਸ ਹੋਇਆ ਰਾਤ ਹੀ ਅਸੀਂ ਐਮਆਰਐਲ ਕਟਾ ਕੇ ਬਕਾਇਦਾ ਜਿਹੜੀ ਮੈਡੀਕਲ ਕਰਵਾ ਕੇ ਤੇ ਪੁਲ ਅਸੀਂ ਕਿ ਸਵੇਰੇ ਤੜਕੇ ਪਹਿਲੇ ਟਾਈਮ ਕਾਰਵਾਈ ਕਰ ਦਾਂਗੇ ਪਰ ਉਸ ਤੋਂ ਬਾਅਦ ਲਗਾਤਾਰ ਅਸੀਂ ਜਥੇਬੰਦੀ ਵੱਲੋਂ ਵੀ ਆਪਣੀ ਮੈਨੇਜਮੈਂਟ ਵੱਲੋਂ ਵੀ ਗਏ ਆ ਕਿ ਇੱਥੇ ਜਿਹੜੀ ਕਾਰਵਾਈ ਕੀਤੀ ਜਾਵੇ ਤਿੰਨ ਵਾਰਾਂ ਜਾਣ ਦੇ ਬਾਵਜੂਦ ਜਿਹੜੀ ਪ੍ਰਸ਼ਾਸਨ ਦੀ ਆ ਉਹ ਕਾਰਵਾਈ ਬਹੁਤ ਢਿੱਲੀ ਸੀਗੀ ਜਿਹਦੇ ਰੋਸ ਦੇ ਵਿੱਚ ਅਸੀਂ ਬੱਸ ਸਟੈਂਡ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ ਤਾਂ ਪ੍ਰਸ਼ਾਸਨ ਥੋੜਾ ਹਰਕਤ ਦੇ ਵਿੱਚ ਆਇਆ ਤੇ ਹੁਣ ਉਹ ਕਾਰਵਾਈ ਕਰ ਰਿਹਾ ਉਹਨਾਂ ਨੂੰ ਅਰੈਸਟ ਕੀਤਾ ਕੱਤ ਤੱਕ ਬੰਦ ਰੱਖੋਗੇ ਵਸਤਨ ਨੂੰ ਵੇਖੋ ਬੰਦ ਸਾਡਾ ਕਰਨਾ ਕੋਈ ਸ਼ੌਂਕ ਨਹੀਂ ਲੋਕ ਗਰਮੀ ਚ ਖੱਜਲ ਖਵਾਰ ਹੋ ਰਹੇ ਸਾਡੇ ਮੁਲਾਜ਼ਮ ਵੀ ਖੱਜਲ ਖਵਾਰ ਹੋ ਰਹੇ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਪਰ ਅਸੀਂ ਇੱਥੋਂ ਮੈਸੇਜ ਵੀ ਦੇਣਾ ਚਾਹੁੰਦੇ ਆ ਕਿ ਇਹ ਜਿਹੜੀ ਟੇਲਿਆ ਜਾਂ ਜਿਹੜੀ ਕਾਰਵਾਈ ਐਵੇਂ ਦੀ ਆ ਇਹ ਸਾਨੂੰ ਮਜਬੂਰੀ ਜੀ ਕਰਨੀ ਪਈ ਕਿਉਂਕਿ ਸਾਡੇ ਮੈਨੇਜਮੈਂਟ ਦਾ ਸਾਡੇ ਪ੍ਰਸ਼ਾਸਨ ਦੀ ਇਹ ਜਿਹੜੀ ਢਿੱਲੀ ਕਾਰਵਾਈ ਆ ਕਿਉਂਕਿ ਜੇ ਮਾਫੀਆ ਨੂੰ ਪਹਿਲਾਂ ਤੋਂ ਨੱਥ ਪਾਈ ਹੁੰਦੀ ਤੇ ਛਾਂ ਦੇ ਮਸਲਾ ਇਹੋ ਜਿਹਾ ਸਾਹਮਣੇ ਨਾ ਆਉਂਦਾ ਤੇ ਸਾਨੂੰ ਇਹ ਬੰਦ ਕਰਨਾ ਹੀ ਪੈਂਦਾ ਹੁਣ ਜਿੰਨਾ ਚਿਰ ਤੱਕ ਪ੍ਰਸ਼ਾਸਨ ਜਿਹੜੀ ਉਹਨਾਂ ਤੇ ਸਖਤ ਕਾਰਵਾਈ ਨਹੀਂ ਕਰ ਦਿੰਦਾ ਤੇ ਉਹਨਾਂ ਚਿਰ ਜਿਹੜਾ ਬੰਦ ਰਹੂਗਾ ਜੇਕਰ ਜਲਦੀ ਤੋਂ ਜਲਦੀ ਕਾਰਵਾਈ ਕਰ ਦੇਣਗੇ ਤੇ ਉਦੋਂ ਹੀ ਅਸੀਂ ਇਹ ਪੋਸਟਪੋਨ ਕਰਕੇ ਤੇ ਜਿਹੜੀ ਸਰਵਿਸ ਉਹ ਚਲਾ ਦਾਂਗੇ ਲੋਕਾਂ ਨੂੰ ਵੀ ਤਕਲੀਫ ਹੋ ਰਹੀ ਹੈ ਬੰਦ ਹੋਣਾ ਬਿਲਕੁਲ ਲੋਕਾਂ ਨੂੰ ਤਕਲੀਫ ਹੁੰਦੀ ਹੈ ਅਸੀਂ ਲੋਕਾਂ ਨੂੰ ਪਹਿਲਾਂ ਸਪੀਕਰ ਤੇ ਵੀ ਦੱਸ ਚੁੱਕੇ ਹਾਂ ਵੀ ਆਹ ਮੁਸ਼ਕਲਾਂ ਨੇ ਤੁਹਾਡੀਆਂ ਵੀ ਸਾਡੇ ਨਾਲ ਹੀ ਜੁੜਦੀਆਂ ਮੁਸ਼ਕਲਾਂ ਅਸੀਂ ਵੀ ਗਰਮੀ ਦੇ ਵਿੱਚ ਖੜੇ ਹਾਂ ਬੱਸਾਂ ਬੰਦ ਨੇ ਸਾਡਾ ਵੀ ਨੁਕਸਾਨ ਹੁੰਦਾ ਵਿਭਾਗ ਦਾ ਵੀ ਹੁੰਦਾ ਪਰ ਕਿਤੇ ਨਾ ਕਿਤੇ ਜੇ ਇਸ ਮਾਫੀਏ ਨੂੰ ਜਾਂ ਇਹਨਾਂ ਕਰਿੰਦਿਆਂ ਨੂੰ ਨਾਥ ਨਾ ਪਾਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਵੀ ਅਸੀਂ ਰਾਤ ਨੂੰ ਵੇਖਦੇ ਹਾਂ ਕਈ ਸ਼ਿਕਾਇਤਾਂ ਲੈ ਕੇ ਆਉਂਦੇ ਚੌਂਕੀ 'ਚ ਸਾਡੇ ਵਿਭਾਗ 'ਚ ਆਉਂਦੇ ਆ ਕਿ ਉਹਨਾਂ ਨਾਲ ਕੁੱਟਮਾਰ ਕਰਦੇ ਨੇ ਜਦੋਂ ਵੀ ਕੋਈ ਬਾਹਰ ਨਿਕਲਦਾ ਤੇ ਉਹਨੂੰ ਬਾਹਾਂ ਤੋਂ ਫੜ ਕੇ ਖਿੱਚ ਕੇ ਲੈ ਅਸੀਂ ਮੰਨਦੇ ਆ ਕਿ ਸਾਡੇ ਵਿਭਾਗ ਦੀ ਵੀ ਆ ਤੇ ਸਾਡੇ ਪ੍ਰਸ਼ਾਸਨ ਦੀ ਵੀ ਆ ਵੀ ਦੋਨਾਂ ਦੀ ਘਾਟ ਕਰਨੇ ਜਿਹੜਾ ਮਾਫੀਆ ਉਹ ਹੱਦੋਂ ਵੱਧਾ ਜਾ ਰਿਹਾ ਸਭ ਕਿਹੜੀ ਕਿਹੜੀ ਕੰਪਨੀ ਸੀਗੀ ਜਿਨ੍ਹਾਂ ਦੇ ਜਿਹਦੇ ਨਾਲ ਲੜਾਈ ਚੱਗ ਰਹੀ ਇਹ ਪਤਾ ਲੱਗਾ ਕਿ ਕਲਾਸਿਕ ਦੀ ਆ ਉਹਦੇ ਮੁੰਡੇ ਦੇ ਦੱਸਣ ਦੇ باوجود ਆ ਬਾਕੀ ਕਲੀਅਰ ਹੋ ਉਸ ਹੱਥੀ ਤੋਂ ਅਸੀਂ ਮੰਗ ਕਰਦੇ ਆ ਕਿ ਪ੍ਰੋਪਰ ਕਾਰਵਾਈ ਹੋਣੀ ਚਾਹੀਦੀ ਆ ਤਾਂ ਕਿ ਕੋਈ ਵੀ ਜਿਹੜਾ ਕਰਿੰਦਾ ਵਾ ਉਹ ਬੱਸ ਸਟੈਂਡ ਦੇ ਨੇੜੇ ਤੇਰੇ ਫੜਕੇ ਨਾ ਕਿਉਂਕਿ ਜਦੋਂ ਉਹਨੂੰ ਫੜ ਲਿਆ ਉਦੋਂ ਕਹਿੰਦਾ ਕਿ ਮੈਂ ਤੇ ਇੱਕ ਆਟੋ ਵਾਲਾ ਸੀਗਾ ਠੀਕ ਹੈ ਨਾ ਉਹਦੇ ਨਾਲ ਸਾਰੇ ਜੀ ਮੈਸੇਜ ਮਾੜਾ ਜਾਂਦਾ ਆਟੋ ਵਾਲੇ ਵੀ ਇੱਕ ਟਰਾਂਸਪੋਰਟ ਨਾਲ ਜੁੜੇ ਆ ਔਰ ਸਾਡੀਆਂ ਉਹਨਾਂ ਨੇ ਵਿਭਾਗ ਨਾਲ ਸਾਂਝਾ ਕਿਉਂਕਿ ਜਦੋਂ ਵੀ ਅਸੀਂ ਕਿਤੇ ਸਵਾਰੀ ਤਾਰਦੇ ਆ ਘਰ ਘਰ ਉਹਨਾਂ ਨੂੰ ਪਹੁੰਚਾਉਣ ਤੱਕ ਕੰਮ ਕਰਦੇ ਆ ਕਿਤੇ ਨਾ ਕਿਤੇ ਇਹੋ ਜਿਹੀ ਜਿਹੜੀ ਕਿਹੜੇ ਕੋਈ ਸ਼ਰਾਰਤੀ ਅੰਸਰ ਆ ਉਹ ਨਫ਼ਰਤ ਪੈਦਾ ਕਰਕੇ ਕਿਤੇ ਨਾ ਕਿਤੇ ਇਹੋ ਜਿਹਿਆਂ ਜਿਹੜੇ ਮਾਹੌਲ ਖਰਾਬ ਕਰਦੇ ਆ ਸੋ ਇਹਨਾਂ ਨੂੰ ਨੱਥ ਪਾਈ ਜਾਵੇ ਪ੍ਰਸ਼ਾਸਨ ਦੀ ਇਹ ਮੁਢਲੀ ਜ਼ਿੰਮੇਵਾਰੀ ਬਣਦੀ